ਮੇਰਾ ਨਾਮ ਸੁਭਾਸ਼ ਕੁਮਾਰ ਜੀ।
ਰਾਤ ਸਰ ਇੱਕ ਇੱਥੇ ਵਾਰਦਾਤ ਹੋਈ ਆ ਚੋਰੀ ਦੀ, ਜੋ ਤੁਹਾਡੀ ਦੁਕਾਨ ਵੀ ਕਾਫੀ ਨੁਕਸਾਨੀ ਗਈ ਹੈ, ਇਹਦੇ ਬਾਰੇ 'ਚ ਕੀ ਕਹਿਣਾ ਚਾਹਾਂਗੇ ਆਪ?
ਮੈਂ ਰਾਤੀ ਸੁੱਤਾ ਪਿਆ ਸੀ, ਕਰੀਬ ਦੋ ਵਜੇ ਕਰੀਬ ਮੈਨੂੰ police ਵਾਲਿਆਂ ਦਾ ਫੋਨ ਗਿਆ, ਅਨਨੋਨ ਨੰਬਰ ਸੀ। ਮੈਂ ਦੇਖ ਕੇ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ। ਮੈਂ ਕਿਹਾ ਵੀ ਸ਼ਾਇਦ ਕਿਸੇ ਨੇ ਕੋਈ ਗਲਤ ਇਨਫੋਰਮੇਸ਼ਨ ਨਾ ਦੇਤੀ ਹੋਵੇ। ਮੈਂ ਪੰਜ ਸੱਤ ਮਿੰਟ ਰੁਕ ਕੇ ਮੈਂ ਜਦੋਂ ਦੁਕਾਨ 'ਤੇ ਆਇਆ ਤਾਂ ਬਾਹਰ ਪੈਟਰੋਲਿੰਗ ਵਾਲੀ ਗੱਡੀ ਖੜ੍ਹੀ ਸੀ ਅਤੇ ਨਾਲ police ਮੁਲਾਜ਼ਮ ਖੜ੍ਹੇ ਹੋਏ ਸੀ। ਤਾਂ ਮੈਂ ਦੇਖਿਆ ਤਾਂ ਮੇਰੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀਗਾ, ਅੱਧਾ ਚੱਕ ਹੋਇਆ ਸੀ ਅਤੇ ਇੱਕ ਸਾਈਡ ਦਾ ਸ਼ੀਸ਼ਾ ਟੁੱਟਾ ਹੋਇਆ ਸੀ, ਜਿਸ ਦੇ ਰਾਹੀਂ ਚੋਰਾਂ ਨੇ ਵੜ ਕੇ ਅੰਦਰ ਚੋਰੀ ਕੀਤੀ ਆ। ਅਤੇ ਸੀ ਸੀ ਟੀ ਵੀ ਕੈਮਰੇ ਜਦੋਂ ਦੇਖੇ ਗਏ ਤਾਂ ਉਹਨਾਂ ਵਿੱਚ ਦੇਖਿਆ ਵੀ ਉਹਨਾਂ ਨੇ ਕੈਸ਼ ਬਾਕਸ ਦੇ ਵਿੱਚੋਂ ਥੋੜ੍ਹੇ ਪੈਸੇ ਕੱਢੇ। ਇੱਕ ਮੈਂ ਡੱਬੇ ਵਿੱਚ ਹੇਠਾਂ ਡੱਬੇ ਕੈਸ਼ ਰੱਖਦਾ ਸੀਗਾ, ਪਰਚੀਆਂ ਪੁਰਚੀਆਂ ਵਗੈਰਾ। ਕੁੱਲ ਮਿਲਾ ਕੇ ਲਗਭਗ ਨੌ ਤੋਂ ਦਸ ਹਜ਼ਾਰ ਰੁਪਏ ਦੇ ਵਿੱਚ ਸੀਗਾ ਕੁੱਲ ਮਿਲਾ ਕੇ।
ਸਰ, ਪੈਸੇ ਲੈ ਕੇ ਗਏ ਆ, ਕੁਛ medicine ਵੀ?
ਨਹੀਂ, medicine ਕੋਈ ਨਹੀਂ ਚੱਕੀ ਜੀ ਉਹਨਾਂ ਨੇ, ਨਾ ਕਿਸੇ ਡੱਬੇ ਨੂੰ ਹੱਥ ਲਾਇਆ।
ਸਰ, ਇੱਕ ਆਪਾਂ ਕਹਿੰਦੇ ਕਿ ਪੈਟਰੋਲਿੰਗ ਵਾਲੀ ਗੱਡੀ ਜਿਹੜੀ ਖੜੀ ਸੀ, ਉਹਦਾ ਕੀ ਕਾਰਨ ਸੀ? ਕੀ ਉਹਨਾਂ ਲੋਕਾਂ ਨੇ ਉਸ ਚੋਰ ਨੂੰ ਦੇਖਿਆ?
ਪੈਟਰੋਲਿੰਗ ਵਾਲਿਆਂ ਨੇ ਹਾਂਜੀ ਦੇਖਿਆ ਜੀ।
ਉਹਨੂੰ ਫੜਿਆ ਨਹੀਂ?
ਨਹੀਂ, ਉਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਜੀ। ਐਕਚੁਅਲੀ ਉਸ ਜਿਹੜਾ ਮੂਹਰੇ ਬੰਦਾ ਸੀਗਾ police ਦਾ, ਉਹਦੇ ਹੱਥ 'ਚ ਰਸੌਲਟ ਸੀਗੀ, ਏ ਕੇ ਸੰਤਾਲੀ ਵਗੈਰਾ ਗਨ ਫੜੀ ਹੋਈ ਸੀ ਉਹਨੇ।
ਸਰ, ਕੀ ਨਾਮ ਸੀ ਉਹਨਾਂ ਦਾ?
ਮੈਨੂੰ ਪਤਾ ਨਹੀਂ ਜੀ, ਦੇਖੋ ਮੈਂ ਵੀ ਗਲਤ।
ਸਰ, ਜਿਹੜਾ ਚੋਰਾ ਚੋਰ ਸੀਗੇ, ਇਹਨਾਂ ਦੀ ਕਿੰਨੀ ਗਿਣਤੀ ਸੀ?
ਇਹ ਦੋ ਜਣੇ ਸੀ ਜੀ, ਦੋ ਲੜਕੇ ਜੀ।
ਚੋਰ ਦੋ ਸੀਗੇ ਜੀ?
ਹਾਂ,
ਸਰ, ਆਪਣੇ ਜਿਹੜਾ ਸੀਗਾ ਆਪਣੇ ਪੈਟਰੋਲਿੰਗ ਵਾਲੇ ਜਿਹੜੇ ਸੀਗੇ police ਮੁਲਾਜ਼ਮ, ਇਹ ਤਕਰੀਬਨ ਕਿੰਨੇ ਸੀ?
ਇਹ ਤਕਰੀਬਨ ਤਿੰਨ ਚਾਰ ਜਣੇ ਸੀਗੇ ਜੀ।
ਤਿੰਨ ਚਾਰ ਜਣੇ।
ਐਕਚੁਅਲੀ ਨਾ ਜਿਹੜੇ ਚੋਰੀ ਕਰ ਰਹੇ ਸੀ ਉਸ ਵੇਲੇ ਪੈਟਰੋਲਿੰਗ ਗੱਡੀ ਇੱਥੇ ਨਹੀਂ ਸੀ ਗੱਡੀ, ਇਹ ਅੱਡੇ ਵਿੱਚੋਂ ਆ ਰਿਹਾ ਸੀ। ਇਹਨਾਂ ਨੇ ਦੇਖ ਕੇ ਮੋਟਰਸਾਈਕਲ ਦੀ ਸ਼ੱਕ ਤੌਰ 'ਤੇ ਖੜ੍ਹਾ ਕੀਤਾ ਉਹਨਾਂ ਨੂੰ ਵੀ ਤੂੰ ਇੱਥੇ ਕੀ ਕਰਦਾ। ਜਦ ਉਹਨਾਂ ਨੇ ਅੰਦਰਲੇ ਚੋਰ ਨੂੰ ਜਿੱਦਾਂ ਹੱਕ ਮਾਰਦੀ, ਜੋ ਸੀ ਸੀ ਟੀ ਵੀ ਕੈਮਰੇ ਵਿੱਚੋਂ ਦੇਖ ਕੇ ਅੰਦਾਜ਼ਾ ਲੱਗਦਾ, ਉਹ ਦੌੜ ਕੇ ਬਾਹਰ ਹੋ ਗਿਆ। ਜਦ ਉਹਨਾਂ ਨੇ ਮੋਟਰਸਾਈਕਲ ਦੌੜਾ ਲਿਆ, ਜਿਹੜਾ ਸਭ ਤੋਂ ਪਹਿਲਾਂ police ਮੁਲਾਜ਼ਮ ਉਤਰਿਆ ਸੀ ਉਹਨੇ ਜਾ ਕੇ ਜੱਫਾ ਪਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਨੂੰ, ਲੇਕਿਨ ਜਿਹੜਾ ਦੂਸਰਾ ਬੰਦਾ ਪਿੱਛੋਂ ਦੌੜ ਕੇ ਗਿਆ ਉਹਨੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ। ਉਹਦੇ ਮੋਟਰਸਾਈਕਲ ਦਾ ਜਿਹੜਾ ਗਾਰਡ ਸੀ ਉਹਦੀ ਲੱਤ ਦੇ ਵਿੱਚ ਲੱਗਾ police ਮੁਲਾਜ਼ਮ ਦੇ, ਜਿਸ ਦੇ ਨਾਲ ਉਹ ਥੱਲੇ ਡਿੱਗ ਗਿਆ, ਜ਼ਖਮੀ ਹੋਇਆ police ਮੁਲਾਜ਼ਮ।
ਜ਼ਖਮੀ ਵੀ ਹੋ ਗਏ ਜੀ।
ਉਹਦੀ ਥੋੜ੍ਹੀ ਜਿਹੀ ਟਾਕੀ ਵੀ ਇੰਨੀ ਕੁ ਲੱਗੀ ਉਹਦੇ ਪੈਂਟ ਦੇ ਵਿੱਚ। ਉਸ ਤੋਂ ਬਾਅਦ ਵਿੱਚ ਉਹ ਦੌੜ ਕੇ ਦੂਆ ਬੰਦਾ ਮੋਟਰਸਾਈਕਲ ਜਾਂ ਛਾਲ ਮਾਰ ਕੇ, ਜਿੱਦਾਂ ਮੁੰਡੇ ਮਾਰਦੇ ਹੁੰਦੇ ਆ ਟਪੂਸੀ ਜਿਹੀ ਮਾਰ ਕੇ ਦੌੜ ਕੇ, ਉਹ ਦੋਨੋਂ ਜਣੇ ਦੌੜ ਗਏ ਜੀ।
ਸਰ, ਜਿਹੜੇ ਚੋਰ ਸੀਗੇ, ਇਹ ਕੀ ਮਤਲਬ ਜਿਹੜੇ ਇਹਨਾਂ ਮੂੰਹ ਢੱਕੇ ਹੋਏ ਸੀਗੇ ਕਿ
ਨਹੀਂ, ਮੇਰੇ ਵਾਲੇ ਕੈਮਰੇ ਵਿੱਚ ਇੱਕ ਦਾ ਤਾਂ ਮੂੰਹ ਸਾਫ਼ ਹੀ ਆ ਰਿਹਾ ਜੀ, ਬਿਲਕੁਲ ਕਲੀਅਰ ਸਾਫ਼ ਆ ਰਿਹਾ।
ਦਿਸ ਰਿਹਾ ਜੀ?
ਹਾਂਜੀ, ਦਿਸ ਰਿਹਾ ਆ। ਇੱਕ ਨੇ ਮਾੜਾ ਜਿਹਾ ਮੂੰਹ ਲਪੇਟਿਆ, ਚਸ਼ਮਾ ਲਾਇਆ, ਪਤਲਾ ਜਿਹਾ ਗਹਿਰਾ ਮੁੰਡਾ ਆ।
ਤੁਹਾਡੇ ਕਹਿਣ ਦਾ ਮਤਲਬ ਹੈਗਾ ਕਿ ਤਕਰੀਬਨ ਤੁਹਾਡੇ ਮਤਲਬ ਦਸ ਹਜ਼ਾਰ ਰੁਪਏ ਦੇ ਲਗਭਗ ਤੁਹਾਡਾ ਜਿਹੜਾ ਨੁਕਸਾਨ ਹੋਇਆ।
ਹਾਂਜੀ, ਨੌ ਤੋਂ ਦਸ ਹਜ਼ਾਰ ਰੁਪਏ ਦੇ।
Thank you sir, ਬਹੁਤ ਬਹੁਤ।
ਵਜੇ ਕਿ ਤੁਹਾਡੇ ਦੁਕਾਨ ਤੇ ਚੋਰੀ ਹੋ ਗਈ ਆ।
ਤੁਹਾਨੂੰ ਕਿਹਨਾਂ ਦੀ ਕਾਲ ਆਈ ਸੀ
ਸਾਨੂੰ ਨਾਲ ਦੁਕਾਨਦਾਰਾਂ ਦੀ ਆਈ ਸੀ ਤੇ ਆ ਜਿਹੜੇ ਸਟੂਡੀਓ ਵਾਲੇ ਆ, ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਚੋਰੀ ਹੋ ਗਈ ਆ।
ਜੀ?
ਫਿਰ ਅਸੀਂ ਤਾਂ ਬਾਹਰ ਸੀਗੇ, ਤਾਂ ਫਿਰ ਇਹਨੀ ਆ ਕੇ ਚੈੱਕ ਚੁੱਕ ਕੀਤਾ, ਕੋਈ ਸਾਡਾ ਦੋ ਢਾਈ ਹਜ਼ਾਰ ਰੁਪਈਆ ਸੀਗਾ, ਉਹ ਲੈ ਗਏ ਆ। ਤੇ ਬਾਕੀ ਹੁਣ ਦੇਖਣਾ ਹੋਰ ਕਿੰਨਾ ਕੁ ਨੁਕਸਾਨ ਹੋਇਆ ਅੰਦਰ। ਹਾਲੇ ਸ਼ਟਰ ਦੀ ਰਿਪੇਅਰ ਚੱਲਦੀ ਪਈ ਆ ਤੇ ਹੋ ਸਕਦਾ ਹੋਰ ਵੀ ਕੁਛ ਚੱਕ ਕੇ ਲੈ ਗਏ ਹੋਣ। ਕੰਡਾ ਇੱਕ ਇਲੈਕਟ੍ਰੋਨਿਕ, ਉਹ ਦੇਖਣਾ, ਚੈੱਕ ਕਰਨਾ ਹੋਰ।
ਥੱਲੇ ਦਰਾਜ ਵਗੈਰਾ, ਉਹ ਹਲੇ ਚੈੱਕ ਕਰਨੇ ਆ ਵੀ ਕਿੰਨੇ ਕੁ ਤੋੜੇ, ਉਹਦੇ ਵਿੱਚ ਸਮਾਨ ਸਮੂਨ ਪਿਆ ਸੀ, ਕੀ ਸੀ ਸਾਡਾ।
ਜੀ। ਸਰ, ਇਹ ਮਤਲਬ ਤੁਸੀਂ ਜਿਹੜਾ ਹੈਗਾ ਕੋਈ ਸੀਸੀ ਫੁਟੇਜ ਵਿੱਚ
ਨਹੀਂ, ਹਾਲੇ ਲਵਾਏ ਨਹੀਂ, ਲਵਾਉਣ।
ਕੁਛ ਆਸੇ ਪਾਸਿਓਂ ਕੋਈ?
ਹਾਂਜੀ, ਆਸੇ ਪਾਸਿਓਂ ਹਾਲੇ ਸਾਨੂੰ ਪਤਾ ਨਹੀਂ, video ਵਗੈਰਾ ਕਿਸੇ ਜੋ ਹੋਊਗੀ ਤਾਂ ਕਿਸੇ ਕੋਲ ਹੋਊਗੀ, ਹਾਲੇ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ।
Okay sir.
ਸਤਿ ਸ਼੍ਰੀ ਅਕਾਲ।
ਵੀਰ ਜੀ, ਰਾਤ ਪਤਾ ਲੱਗਾ ਕਿ ਰਾਤ ਡੇਢ ਕੁ ਵਜੇ ਕੋਈ ਮਤਲਬ ਜਿਹੜੀ ਚੋਰੀ ਦੀ ਵਾਰਦਾਤ ਹੋਣ ਤੋਂ ਬਾਅਦ, ਕੀ ਕਹਿਣਾ ਚਾਹੋਗੇ ਇਹਦੇ ਬਾਰੇ 'ਚ?
ਕਹਿਣਾ ਕੀ ਹੈ ਸਰ, ਮਾਰਨਿੰਗ ਜਦੋਂ ਆਪਾਂ ਇੱਥੇ ਸ਼ਾਪ ਤੇ ਆਏ ਆ, ਸਾਨੂੰ ਪਿੱਛੇ ਪਤਾ ਲੱਗਾ ਵੀ ਦੋ ਤਿੰਨ ਚੋਰੀਆਂ ਹੋਈਆਂ, ਬਟ ਸਾਡੇ ਕੋਈ ਇਦਾਂ ਦਾ ਨਹੀਂ ਸੀਗਾ। ਅਸੀਂ ਆਪਣਾ ਤਾਲਾ ਖੋਲ੍ਹਣ ਲੱਗੇ ਤਾਂ ਉਹ ਤਾਲੇ ਟੁੱਟੇ ਹੋਏ ਸੀਗੇ ਜੀ।
ਜੀ, ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਜੀ ਸਰ। ਇਹ ਲਗਭਗ ਡੇਢ ਵਜੇ ਦੀ ਰਾਤ ਦੀ ਗੱਲ ਹੈ।
ਰਾਤ ਡੇਢ ਵਜੇ। ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਅਸੀਂ ਤਾਂ ਮਾਰਨਿੰਗ ਸਾਢੇ ਸੱਤ ਵਜੇ ਜਦੋਂ ਸ਼ਾਪ ਤੇ ਆਏ, ਉਸ ਵੇਲੇ ਪਤਾ ਲੱਗਾ।
ਡੇਢ ਵਜੇ ਦੇ ਬਾਰੇ 'ਚ ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਤਾਂ ਫੁਟੇਜ ਵਗੈਰਾ ਤੇ ਸੀਸੀਟੀ ਲੱਗੇ ਹੋਏ, ਉਹਦੇ ਵਿੱਚ ਆਇਆ।
ਇਹ ਜਿਹੜੀ ਸੀਸੀਟੀਵੀ ਫੁਟੇਜ ਹੈਗੀ ਆ, ਉਹਦੇ ਵਿੱਚ ਜਿਹੜੇ ਹੈਗੇ ਚਿਹਰੇ ਉਹਨਾਂ ਢਕੇ ਹੋਏ ਆ ਕਿ?
ਨਹੀਂ, ਇੱਕੋ ਹੀ ਪਰਸਨ ਆ ਜੀ, ਉਹ ਜਿੰਦਾ ਤੋੜ ਰਿਹਾ ਜੀ।
ਅੱਛਾ, ਇੱਕ ਉਹ ਜਿਹੜਾ ਹੈਗਾ ਪਛਾਣ ਹੁੰਦਾ?
ਅਹ ਨਹੀਂ ਸਰ, ਉਹਦੇ ਮੂੰਹ ਨਹੀਂ ਪਛਾਣ ਹੋ ਰਿਹਾ।
ਓਕੇ ਸਰ, thank you ਬਹੁਤ। ਹਾਂਜੀ ਸਰ, ਮਾਹਿਲਪੁਰ ਦੇ ਫਗਵਾੜਾ ਚੌਂਕ ਤੇ ਅ, ਜਿੰਨੇ ਕਿ ਜਿਹੜੀਆਂ ਦੋ ਤਿੰਨ ਦੁਕਾਨਾਂ ਨੂੰ ਚੋਰਾਂ ਨੇ ਰਾਤ ਟਾਰਗੇਟ ਬਣਾਇਆ, ਉਹਦੇ ਬਾਰੇ ਚ ਕਿੰਨਾ ਕੁ ਨੁਕਸਾਨ ਹੋਇਆ, ਕੀ ਇਹਦੇ ਬਾਰੇ ਕੁਝ ਗੱਲਬਾਤ ਕਰਨੀ ਚਾਹਾਂਗੇ?
ਦੇਖੋ, ਅੱਜ ਸਾਨੂੰ ਅਰਲੀ ਮਾਰਨਿੰਗ ਜਿਹੜੇ ਆ ਸੁਭਾਸ਼ ਕੁਮਾਰ ਜੀ ਦਾ ਕਾਲ ਆਇਆ ਸੀਗਾ ਕਿ ਉਹਨਾਂ ਦੀ ਗੌਤਮ ਮੈਡੀਕਲ ਹਾਲ ਜਿਹੜੀ ਆ ਮੈਡੀਕਲ ਦੀ ਦੁਕਾਨ ਹੈਗੀ ਆ, ਉਹਨਾਂ ਤੇ ਰਾਤੀ ਜਿਹੜੇ ਦੋ ਅਣਪਛਾਤੇ ਵਿਅਕਤੀ ਆਏ ਸੀਗੇ, ਜਿਨ੍ਹਾਂ ਨੇ theft ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਅਸੀਂ ਹੁਣ cctv ਕੈਮਰੇ ਚੈੱਕ ਕਰ ਰਹੇ ਹਾਂ, ਟ੍ਰੇਸ ਆਊਟ ਕਰਨ 'ਚ ਦੇਖੋ ਅੱਜ ਸ਼ਾਇਦ ਟ੍ਰੇਸ ਹੋ ਜਾਏ।
ਸਰ, ਜਿਹੜੀ cctv ਕੈਮਰੇ ਦੇ ਵਿੱਚ ਫਿਲਮ ਦੇਖੀ ਜਾ ਰਹੀ ਹੈ, ਆਮ ਲੋਕਾਂ ਦੇ ਵਿੱਚ ਵਿਚਰ ਰਹੀ ਆ, ਉਹ ਦੇਖਿਆ ਜਾ ਰਿਹਾ ਹੈਗਾ ਪੁਲਿਸ ਮੁਲਾਜ਼ਮਾਂ ਨੇ ਕੁਝ ਚੋਰਾਂ ਦਾ ਜਿਹੜਾ ਹੈਗਾ ਮੁਕਾਬਲਾ ਵੀ ਕੀਤਾ।
ਦੇਖੋ, ਇੱਕ ਇਨਫੋਰਮੇਸ਼ਨ ਆਈ ਸੀਗੀ ਰਾਤ ਨੂੰ ਤੇ ਉਹਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਹੋਇਆ ਮੈਟਰ ਕੀ ਨਹੀਂ, ਮੇਰੇ ਧਿਆਨ ਚੋਂ ਨਹੀਂ ਆਇਆ।
ਠੀਕ ਹੈ ਸਰ, ਇੱਕ ਇੱਕ ਦਾ ਤਾਂ ਪਤਾ ਲੱਗ ਰਿਹਾ ਕਿ ਬਿਲਕੁਲ ਪਛਾਣ ਵੀ ਹੁੰਦਾ ਸਰ।
ਦੇਖੋ, ਅਸੀਂ ਉਹੀ ਕਹਿ ਰਹੇ ਹਾਂ, ਸਰਕੂਲੇਟ ਕੀਤੀਆਂ ਹੋਈਆਂ ਫੋਟੋਆਂ ਉਹਨਾਂ ਦੀਆਂ ਤੇ cctv ਕੈਮਰੇ ਚੈੱਕ ਕਰ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਟ੍ਰੇਸ ਆਊਟ ਕਰਨ ਲਈ।
ਹਾਂਜੀ ਸਰ।